ਜੀ ਹਾਂਜੀ।
ਕੀ ਗੱਲ ਹੋਈ, ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ, ਹਾਂਜੀ, ਇੱਥੇ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ, ਕੀ ਗੱਲ ਕਿਸ ਤਰ੍ਹਾਂ ਹੋਈ, ਕੀ ਹੈ ਕਿ ਨੋਵਾ?
ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ ਸਾਢੇ ਪੰਜ ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ।
ਕਿੱਥੋਂ ਤੁਰੇ ਸੀ?
ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ।
ਇਹ ਗਲਤੀ ਕਿਹਦੀ ਅਹ, ਹੈਗੀ?
ਗਲਤੀ ਨਾਲ ਵੇਖੋ ਜੀ, ਰੋ ਪਿੱਛੋਂ ਗੱਡੀ ਵੱਜੀ ਆ, ਨੋਵਾ ਵਾਲੀ ਦੀ ਕਹਿ ਸਕਦੇ ਆ ਗੱਲ। ਹਾਂਜੀ।
ਤੇਜ਼ ਸਰ ਗੱਡੀ ਤੇਜ਼ ਸੀ ਕਿ ਪਤਾ ਲੱਗਾ ਕੋਈ ਕਾਰਨ?
ਬਹੁਤ ਤੇਜ਼ ਹੀ ਗੱਡੀ ਉਹ ਸਰ।
ਗੱਡੀ ਬਹੁਤ ਤੇਜ਼ ਸੀ ਜੀ, ਹਾਂਜੀ।
ਤੇ ਗੱਡੀ ਵਾਲਾ ਸਰ ਕਿੱਥੋਂ ਆਇਆ ਸੀ ਜਿਹੜਾ ਨੋਵਾ ਗੱਡੀ ਵਾਲਾ?
ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਹਾਂਜੀ।
ਤੇ ਵਿੱਚ ਸਰ ਕੋਈ ਸਵਾਰੀਆਂ ਵਗੈਰਾ?
ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿੱਥੋਂ, ਕਿਹੜੇ ਪਿੰਡ ਦੇ ਨੇ?
ਟਰਾਲੀ ਦਾ ਅੰਮ੍ਰਿਤਸਰ ਦਾ ਜੀ। ਹਾਂਜੀ, ਭਗਤਾਂ ਵਾਲੇ।
ਅੰਮ੍ਰਿਤਸਰ ਦਾ ਜੀ।
ਸਰ ਹੁਣ ਕਿੰਨੇ ਬੰਦਿਆਂ ਦੀ ਇੱਥੇ ਮੌਤ ਹੋ ਗਈ?
ਦੋ ਬੰਦੇ ਦੀ ਮੌਤ ਹੋਈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸਰ?
ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ।
ਜਿਹੜਾ ਸਰਵਣ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ, ਹਾਂਜੀ।
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ ਛੇ ਕੁ ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚ- ਅਹ ਚੋਗਾਵਾਂ ਪਿੰਡ ਆ, ਇਹਦੇ ਅਹ ਕੀ ਆ ਇਹਦੇ ਨਾਂ, ਚਗਾਵੇਂ ਦੇ ਲਾਗੇ ਆ, ਚਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਹਿੰਦੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਟੋਟਲ ਸਰ ਕਿੰਨੇ ਬੰਦਿਆਂ ਦੀ ਮੌਤ?
ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੀ ਵੀ ਹੋ ਗਈ ਹੈ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਹੈ।
ਸਰ ਗੱਡੀ
ਗਲਤੀ ਗਲਤੀ ਕਿਹਦੀ ਹੈ?
ਗਲਤੀ ਤਾਂ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ। ਕਿ ਕਾਰਵਾਈ ਦੇ ਜੋ ਹੋ ਗਏ ਉਹਨਾਂ ਨੂੰ ਕੋਈ ਰਾਈ- ਜੇ ਉਹ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀ- ਕੀਤੀ ਜਾਊਗੀ।
ਸਰ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀ ਇਹ ਅੱਜ ਇਹਨਾਂ ਦੇ ਜਿਹੜਾ ਸੀ?
ਇਹ ਕੌਣ ਆ? ਟਰੈਕਟਰ ਵਾਲੇ? ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ।
ਤੇ ਸਰ ਜਿਨ੍ਹਾਂ ਦੋਨਾਂ ਦੀ ਐਕਸੀਡੈਂਟ ਦੀ ਮੌਤ ਹੋਈ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਦੋਨੋਂ ਬੰਦੇ?
ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਤਾਂ ਸਰ ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਇਹ ਸਵੇਰੇ ਛੇ ਵਜੇ ਦੀ।
ਇੱਥੇ ਹੀ
ਇਹ ਆ ਮੇਨ ਜਿਹੜਾ ਬਟਾਲਾ ਰੋਡ ਆ, ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ, ਡੂਨ ਪਬਲਿਕ ਸਕੂਲ ਦੇ ਕੋਲ।
ਹਾਂ, ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ। ਹਾਂ।